ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਇੱਥੇ ਟਾਈਮ ਹੋ ਰਿਹਾ ਸੀ 4:30 ਦਾ, 4:30, 4:15 ਹੋਏ ਸੀਗੇ। ਆਪਾਂ ਇੱਥੇ ਪਹਿਲਾਂ ਡੇਗ ਲੈਂਦੇ ਹਾਂ ਜੀ ਗੋਹਾ ਤੇ ਫਿਰ ਆਪਾਂ ਇਹਨਾਂ ਨੂੰ ਪਾਣੀ ਪਿਲਾਵਾਂਗੇ। ਨੀਰਾ ਚਾਰਾ ਇਹਨਾਂ ਨੂੰ ਫਿਰ ਪਾਵਾਂਗੇ ਆਪਾਂ, ਕਿਉਂਕਿ ਆਪਾਂ 10-11 ਵਜੇ ਨੀਰਾ ਇਹਨਾਂ ਨੂੰ ਖੁੱਲ੍ਹਾ ਪਾ ਦਿੰਦੇ ਹਾਂ, ਉਦੋਂ ਰੱਜ ਕੇ ਬੈਠ ਜਾਂਦੀਆਂ ਨੇਗੀਆਂ ਤੇ ਫਿਰ ਆਪਾਂ ਦੁਬਾਰਾ ਤੋਂ ਦੁਪਹਿਰੇ ਇਹਨਾਂ ਨੂੰ ਨਹੀਂ ਛੇੜਦੇ, ਸਾਰਾ ਦਿਨ ਪੱਖੇ ਥੱਲੇ ਆਰਾਮ ਨਾਲ ਬੈਠੇ ਰਹਿੰਦੀਆਂ ਨੇ। ਤੇ ਹੁਣ ਆਪਾਂ ਨੀਰਾ ਚਾਰਾ ਹੁਣ ਪਾਵਾਂਗੇ ਇਹਨਾਂ ਨੂੰ, ਨਾਲ ਧਾਰਾਂ ਕੱਢ ਲਾਂਗੇ ਜੀ ਇਹਨਾਂ ਦੀਆਂ, ਨਾਲੇ ਆਪਾਂ ਨੀਰਾ ਚਾਰਾ ਪਾ ਦਾਂਗੇ, ਕਿਉਂਕਿ ਸਾਰਾ ਦਿਨ ਜੇ ਪਸ਼ੂ ਨੀਰੇ ਤੇ, ਨੀਰੇ ਨਾਲ ਵੀ ਹਲਕ ਜੇ ਜਾਂਦੀਆਂ ਨੇ। ਸਾਰਾ ਦਿਨ ਨੀਰੇ ਜਿੰਨਾ ਹੀ ਪਾਈ ਜਾਵਾਂਗੇ ਉਨਾ ਹੀ ਖਾਈ ਜਾਂਦੇ ਰਹਿੰਦੇ ਨੇ। ਦੁੱਧ ਤਾਂ ਪਸ਼ੂ ਨੇ ਖੁਰਾਕ ਨਾਲ ਹੀ ਦੇਣਾ ਹੁੰਦਾ ਜੀ, ਜਿੰਨੀ ਖੁਰਾਕ ਪਾਵਾਂਗੇ ਤਾਂ ਹੀ ਦੁੱਧ ਦੇਊਗਾ। ਬਾਕੀ ਨੀਰੇ ਚਾਰੇ ਦਾ ਤਾਂ ਐਂ ਹੁੰਦਾ ਵੀ ਪਸ਼ੂ ਚੱਲ ਵਧੀਆ ਥੋੜ੍ਹਾ ਮੋਟਾ ਰੱਜ ਲਏ, ਇੰਨਾ ਨਹੀਂ ਵੀ ਆਪਾਂ ਸੁੱਟੀ ਜਾਈਏ, ਉਨੇ ਹੀ ਹਲਕ ਜਾਂਦੀਆਂ ਨੇ ਤਾਂ। ਕਿਉਂਕਿ ਆਪਾਂ ਦੇਖਦੇ ਹਾਂ ਡੈਰੀਆਂ ਵਾਲੇ ਥੋੜ੍ਹਾ ਥੋੜ੍ਹਾ ਨੀਰਾ ਚਾਰਾ ਪਾਉਂਦੇ ਨੇ, ਫਿਰ ਵੰਡ ਸੁੱਟਦੇ ਨੇ ਉੱਤੇ, ਉਸੇ ਨਾਲ ਹੀ ਦੁੱਧ ਦਿੰਦੀਆਂ ਨੇ। ਆਪਾਂ ਸਰ੍ਹੋਂ ਦੀ ਖਲ ਪਾਉਣੇ ਇਹਨਾਂ ਨੂੰ, ਸੰਨੀ ਰਲਾਉਂਦੇ ਹਾਂ ਸਰ੍ਹੋਂ ਦੀ ਖਲ ਦੀ। ਆਪਾਂ ਲਾ ਲੈ ਇੱਕ ਮੱਝ ਨੂੰ ਅੱਧੀ ਕਿਲੋ ਤਿੰਨ ਪਾ ਖਲ ਰੋਜ਼ ਰਲਾਉਂਦੇ ਹਾਂ ਜੀ, ਹਿਸਾਬ ਦੇ ਨਾਲ ਭਿਉਂ ਦਿੰਦੇ ਹਾਂ ਸਾਰਿਆਂ ਨੂੰ, ਵੰਡੇ ਸਿਰ ਇੰਨੀ ਕੁ ਆ ਜੇ। ਤੇ ਬਾਕੀ ਆਪਾਂ ਇਹਨੂੰ ਲੇਟੀ, ਵੜੇਵਿਆਂ ਦੀ ਖਲ, ਬੱਤੀਆਂ ਤੇ ਸਰ੍ਹੋਂ ਵਾਲੀ ਲੇਟੀ ਸਾਰਾ ਹੀ ਅੱਡ ਪਾਉਂਦੇ ਆਪਾਂ ਇਹਨਾਂ ਨੂੰ, ਕਿਉਂਕਿ ਜੇ ਛੋਟੇ ਕੱਦ ਦਾ ਪਸ਼ੂ ਹੋਏ ਥੋੜ੍ਹੇ ਨੀਰੇ ਨਾਲ ਰੱਜ ਜਾਂਦਾ, ਵੱਡੇ ਕੱਦ ਦਾ ਪਸ਼ੂ ਰੱਜਦਾ ਨਹੀਂ ਛੇਤੀ ਛੇਤੀ। ਸਾਡੀ ਇੱਕੋ ਝੋਟੀ ਵੱਡੇ ਕੱਦ ਦੀ ਹੈ, ਉਹ ਸਾਰਿਆਂ ਨਾਲੋਂ ਵੱਧ ਖਾਂਦੀ ਹੈ। ਉਹ ਜੋ ਕੁੱਖ ਜਿਹੀ ਉਹਦੀ ਬਾਹਰ ਨਹੀਂ ਨਿਕਲਦੀ, ਸਾਨੂੰ ਐਂ ਲੱਗਦਾ ਹਜੇ ਭੁੱਖੀ ਹੈ, ਹਜੇ ਭੁੱਖੀ ਹੈ। ਇਸ ਕਰਕੇ ਫਿਰ ਉਹਨੂੰ ਪਾਈ ਜਾਂਦੇ ਰਹਿੰਦੇ ਆ ਜ਼ਿਆਦੇ, ਵੀ ਕੁੱਖਾਂ ਇਹਨਾਂ ਨੇ ਥੱਲੇ ਨੇ। ਆਪਣਾ ਇਹ ਹੁੰਦਾ ਜੀ ਵੀ ਇਹ ਭੁੱਖੀਆਂ ਖੜੀਆਂ ਨੇ, ਵੀ ਇਹ ਕੁੱਖਾਂ ਵਿੱਚ ਵੜ ਰਹੀਆਂ ਨੇ ਇਹਨਾਂ ਦੀਆਂ। ਕੁੱਖਾਂ ਜੇ ਖੁਰਾਕ ਪਾਵਾਂਗੇ, ਸਿਹਤ ਬਣੂਗੀ ਕੁੱਖਾਂ ਦਾ, ਫੇਰ ਹੀ ਬਾਹਰ ਆਉਂਦੀਆਂ ਨੇ। ਪਹਿਲੇ ਦਿਨੋਂ ਜੇ ਖੁਰਾਕ ਮਿਲੀ ਹੋਵੇ ਪਸ਼ੂ ਨੂੰ। ਕੁੱਖਾਂ ਦਾ ਪਤਾ ਨਹੀਂ ਕਾਹਤੋਂ ਸਾਡੇ ਮੱਝਾਂ ਤਾਂ ਆਪ ਕੁੱਖਾਂ ਜਿਹੀਆਂ ਨਿਕਲਦੀਆਂ ਨਹੀਂ, ਕਿੰਨਾ ਹੀ ਪਾਈ ਜਾਈਏ। ਉਹ ਝੋਟੀ ਤਾਂ ਜਮੀ ਨਹੀਂ ਨਿਕਲਦੀਆਂ। ਆਹ ਝੋਟੀ ਤਾਂ ਵਿਚਾਰੀ ਹੁਣ ਬਿਮਾਰ ਹੋਣੇ ਕਰਕੇ, ਲੱਤ ਉਹ ਹੋਣੇ ਕਰਕੇ ਜਮੀ ਐਨ ਹੋ ਰਹੀ ਹੈਗੀ। ਇਹ ਵਧੀਆ ਸੀ ਝੋਟੀ, ਐਨ ਪੂਰੀ ਮੱਲੀ ਹੋਈ ਝੋਟੀ ਸੀ ਆਪਣੀ ਇਹ। ਇਹਦੀ ਵੀ ਪਤਾ ਨਹੀਂ ਕੀ, ਇੱਕ ਨੇ ਕਮੈਂਟ ਕਰਿਆ ਵੀ ਦੀਦੀ ਤੁਹਾਨੂੰ ਟੋਕ ਲੱਗ ਗਈ, ਨਜ਼ਰ ਲੱਗ ਗਈ, ਉਹੀ ਗੱਲ ਹੋ ਗਈ ਜੀ। ਨਜ਼ਰ ਵਾਲਾ ਕੰਮ ਹੀ ਹੋ ਗਿਆ, ਲਗਾਤਾਰ ਹੀ ਦੋ ਮੈਸਾਂ ਆਪਣੀਆਂ ਖਰਾਬ ਹੋ ਗਈਆਂ। ਕਹਿਣ ਨੂੰ ਤਾਂ ਸਾਡੇ ਘਰੇ ਤਿੰਨ ਮੈਸਾਂ ਨੇ ਦੁੱਧ ਵਾਲੀਆਂ, ਪਰ ਦੁੱਧ ਦੋ ਜਿੰਨਾ ਵੀ ਨਹੀਂ ਹੈਗਾ ਇਹਨਾਂ ਥੱਲੇ, ਕਿਉਂਕਿ ਉਹ ਮੈਂਸ ਆਪਣੀ ਕੱਟੀ ਭੁੱਲਣੇ ਕਰਕੇ ਖਰਾਬ ਹੋ ਗਈ, 1.5-2 ਲੀਟਰ ਕੱਢਦੇ ਉਹਦੇ ਥੱਲੋਂ। ਇਹ ਲੱਤ ਕਰਕੇ ਹੋ ਰਹੀ ਹੈ, ਥੱਲੋਂ ਵੀ ਕਿਲੋ 1.5 ਕਿਲੋ ਦੁੱਧ ਹੈ, 8-9 ਲੀਟਰ ਦੁੱਧ ਸੀ ਇਹ ਥੱਲੇ, ਜਿਹਦੀ ਲੱਤ ਆਪਣੀ ਸ਼ਾਮ ਉਤਰੀ ਹੈਗੀ, ਤੇ ਹੁਣ ਇਹ 1.5-2 ਲੀਟਰ ਤੇ ਆ ਰਹੀ ਹੈਗੀ ਜਮੀ। ਬਸ ਇੱਕ ਐਂ ਹੈ ਵੀ ਮਿਲਦੀ ਹੈ, ਚੱਲ ਇੰਨਾ ਸ਼ੁਕਰ ਹੈ ਵੀ ਮਿਲੀ ਗਈ। ਵਿਚਾਰੀ ਨੇ ਦੁੱਖ 'ਚ ਵੀ ਥੋੜ੍ਹਾ ਦੁੱਧ ਦਿਆ ਕਰਦੀ, ਚੱਲ ਹੁਣ ਹੌਲੀ ਵਧਣ ਲੱਗ ਗਈ, ਹੁਣ ਸੇਵਾ ਕਰਾਂਗੇ ਵੱਧ ਜੂਗੀ ਦੁੱਧ। ਇੱਥੇ ਆਪਾਂ ਇਹਨਾਂ ਨੂੰ ਪਿਲਾਉਣ ਲੱਗ ਰਹੇ ਸੀ ਜੀ ਪਾਣੀ, ਕਿਉਂਕਿ ਗਰਮੀ ਹੋ ਰਹੀ ਹੈ। ਅਸੀਂ 10-11 ਵਜੇ ਇਹਨਾਂ ਨੂੰ ਪਾਣੀ ਦਿਖਾ ਜਾਂਦੇ ਹਾਂ, ਨਾਲ ਨੀਰਾ ਚਾਰਾ ਰੱਜਵਾਂ ਪਾ ਦਿੰਦੇ ਹਾਂ। ਫਿਰ ਇਹ ਪਾਣੀ ਪੀ ਕੇ ਦੁਬਾਰਾ ਤੋਂ ਆਰਾਮ ਨਾਲ ਆਪਦਾ ਬੈਠ ਜਾਂਦੀਆਂ ਨੇਗੀਆਂ। ਫਿਰ ਸਾਰਾ ਦਿਨ ਨਹੀਂ ਉੱਠਦੀਆਂ, ਆ ਕੇ ਅਸੀਂ ਉਠਾਉਂਦੇ ਹਾਂ ਗੱਦਿਆਂ ਤੋਂ ਵੀ ਉੱਠ ਜਾਓ ਹੁਣ, ਗੱਦੇ ਕੱਢ ਦਈਏ ਤੁਹਾਡੇ ਥੱਲੋਂ, ਬੈਠੀਆਂ ਰਹਿੰਦੀਆਂ ਨੇ ਰੱਜ ਪੁੱਜ ਕੇ।
ਪਹਿਲਾਂ ਜੀ ਬਾਹਰੋਂ ਲਿਆਉਣੀਆਂ ਪੈਂਦੀਆਂ ਸੀ 1-1:30 ਵਜੇ, ਪਹਿਲਾਂ ਤਾਂ 3 ਵਜੇ ਲਿਆਇਆ ਕਰਦੇ ਸਰਦੀ ਤਾਂ, ਫਿਰ 1:30 ਦੇ ਟਾਈਮ 'ਤੇ ਆ ਗਈਆਂ, 12 'ਤੇ ਆ ਗਈਆਂ, ਫਿਰ ਆ ਕੇ ਇਹ ਉਹ ਨੀਰਾ ਚਾਰਾ ਖਾਇਆ ਕਰਦੀਆਂ। ਹੁਣ ਇਹਨਾਂ ਨੂੰ ਅੰਦਰ ਦਾ ਮੰਡ ਪੈ ਰਿਹਾ, ਹੁਣ ਮਜੁਕਰੀ ਸੁਆਹ ਪੈ ਗਿਆ ਇਹਨਾਂ ਨੂੰ। ਇੱਥੇ ਜੀ ਆਪਣੀ ਛੋਟੀ ਕੱਟੀ, ਇਹ ਵੀ ਟੱਬ 'ਚ ਪਾਣੀ ਪੀ ਲੈਂਦੀ ਹੈ, ਇਹਨੂੰ ਟੱਬ 'ਤੇ ਬੰਨ੍ਹ ਦਿੰਦੇ ਹਾਂ ਜੀ ਆਪਾਂ ਆਥਣ ਤੜਕੇ, ਤੇ ਵਧੀਆ ਪਾਣੀ ਪੀ ਜਾਂਦੀ ਆ ਆਪਦੀ ਮਰਜ਼ੀ ਨਾਲ। ਤੇ ਇਹਨੂੰ ਆਪਾਂ ਸ਼ਾਮ ਨੂੰ ਨਮਾ ਦਿੰਦੇ ਹੈਗੇ, ਹੋਰ ਆਪਾਂ ਡੰਗਰ ਸ਼ਾਮ ਨੂੰ ਨਹੀਂ ਨਮਾਉਂਦੇਗੇ। ਕੀ ਕਹਿਣਾ, ਕਦੇ ਇੱਕ ਦੋ ਵਾਰੀ ਕਦੇ ਨਮਾ ਦਈਏ, ਪਰ ਅਸੀਂ ਸ਼ਾਮ ਨੂੰ ਡੰਗਰ ਨਹੀਂ ਨਮਾਉਂਦੇ, ਕਿਉਂਕਿ ਵਿੱਚ ਦੀ ਪਹਿਲਾਂ ਅਸੀਂ ਨਮਾਉਣ ਲੱਗੇ, 2-3 ਸਾਲ ਹੋ ਗਏ, ਸਾਡੇ ਸਾਰੀਆਂ ਮੱਝਾਂ ਬਿਮਾਰ ਹੋ ਗਈਆਂ, ਸਾਰੀਆਂ ਹੀ ਖਰਾਬ ਹੋ ਗਈਆਂ ਸੀਗੀਆਂ। ਉਸ ਤੋਂ ਬਾਅਦ ਡਾਕਟਰ ਨੇ ਕਹਿਤਾ ਵੀ ਸ਼ਾਮ ਦੇ ਟਾਈਮ ਤੁਸੀਂ ਨਾ ਨਮਾਇਆ ਕਰੋ, ਵੀ ਇਹਨਾਂ ਨੂੰ ਜਾਂ ਤਾਂ ਜਮੀ ਹਨੇਰੇ ਹੋਏ ਨਮਾਇਆ ਕਰੋ, ਵੀ 5-6 ਵਜੇ, 6-7 ਵਜੇ ਜਦੋਂ ਠੰਡ ਉਤਰ ਆਉਂਦੀ ਹੈ, ਫਿਰ ਇੰਨਾ ਜੀ ਆਪਣੇ ਅੰਦਰ ਹੀ ਰਹਿੰਦੀਆਂ ਨੇ ਮੱਝਾਂ, ਫਿਰ ਚਿੱਕੜ ਹੋ ਜਾਂਦਾ, ਮੱਛਰ ਖਾਦ ਖਾ ਜਾਂਦੀ ਇਹਨਾਂ ਨੂੰ। ਇਸ ਕਰਕੇ ਅਸੀਂ ਸ਼ਾਮ ਨੂੰ ਮੱਝਾਂ ਘੱਟ ਹੀ ਨਮਾਉਂਦੇ ਹਾਂ, ਸਵੇਰੇ ਵੇਲੇ ਨਮਾ ਦਿੰਦੇ ਇਹਨਾਂ ਨੂੰ। ਉਹ ਪੱਖੇ ਥੱਲੇ ਰਹਿੰਦੀਆਂ ਨੇ ਸਾਰਾ ਦਿਨ, ਚਾਰ ਪੰਜ ਆਪਾਂ ਪੱਖੇ ਲਗਾਏ ਹੋਏ ਨੇਗੇ, ਪੱਖੇ ਥੱਲੇ ਬੈਠੇ ਰਹਿੰਦੇ ਨੇ। ਹਵਾ ਵੀ ਬਹੁਤ ਆਉਂਦੀ ਸਾਡੇ ਤਾਂ, ਪੱਛੋਂ ਵੀ ਲੱਗਦੀ ਹੈ, ਪੁਰਾ ਵੀ ਲੱਗਦਾ। ਹਵਾ ਚੱਲਦੀ ਹੋਵੇ ਤਾਂ ਬਹੁਤ ਹਵਾ ਆਉਂਦੀ ਹੈ ਇਹਨਾਂ ਨੂੰ। ਲੱਤਾਂ ਛਾਲਾਂ ਮਾਰਨ ਲੱਗ ਗਈ। ਦੁੱਧ ਵਧੀਆ ਰੱਜਵਾਂ ਮਿਲਦਾ, 2 ਲੀਟਰ ਆਪਾਂ ਦੁੱਧ ਇੱਕ ਟਾਈਮ ਦਾ ਇਹਨੂੰ ਚੁੰਘਾ ਦਿੰਦੇ ਆ। ਵੀ ਚੱਲ ਵਿਚਾਰੀ ਘਾਟੇ ਜੇ ਦੀ ਆ, ਪਲ ਜੂਗੀ। ਹੁਣ ਸਾਨੂੰ ਤੰਗ ਕਰਨ ਲੱਗ ਗਈ ਇਹ, ਲੱਤਾਂ ਮਾਰਦੇ, ਛਾਲਾਂ ਮਾਰਦੇ, ਚਾਰੇ ਲੱਤਾਂ ਚੱਕ ਚੱਕ ਕੇ। ਆਪਾਂ ਹੁਣ ਤਾਂ ਜੀ ਇਹਨੂੰ ਇੱਧਰ ਬੰਨ੍ਹ ਦਾਂਗੇ, ਫਿਰ ਧਾਰ ਤੋਂ ਬਾਅਦ ਇਹਨੂੰ ਵਿਚਾਲੇ ਕਰ ਦਾਂਗੇ ਜੀ ਇਹਨਾਂ ਦੇ। ਫਿਰ ਵਿਚਾਰੀ ਨੂੰ ਹਵਾ ਆਉਂਦੀ ਰਹਿੰਦੀ ਹੈ ਪੱਖੇ ਦੀ, ਵਧੀਆ ਬੈਠੀ ਰਹਿੰਦੀ ਹੈ ਆਰਾਮ ਨਾਲ। ਆਪਣੀ ਇਹ ਦੂਜੀ ਝੋਟੀ ਵੀ ਇਹਨੂੰ ਕੁਛ ਨਹੀਂ ਕਹਿੰਦੀ ਜੀ, ਇਹ ਵੀ ਕਟਰੂਆਂ ਦੇ ਮਾਰਦੀ ਨਹੀਂ, ਬਸ ਇਹਨੂੰ ਆਦਤ ਥੋੜ੍ਹੀ ਜਿਹੀ ਸਿੰਗ 'ਚ ਤਾਂ ਪਾਉਣ ਦੀ ਹੈਗੀ ਆ। ਆਪਾਂ ਕੱਟੀ ਵੀ ਭੀੜੀ ਕਰ ਦਿੰਦੇ ਹਾਂ, ਇਹਨੂੰ ਭੀੜੀ ਕਰ ਦਿੰਦੇ ਹਾਂ, ਉਹ ਮਾਰਦੀ ਨਹੀਂ ਜੀ। ਕਟਰੂ ਦੇ ਲਵੇ ਲੱਗਿਆ ਰਵੇ ਕਟਰੂ, ਮਾਰਦੀ ਨਹੀਂ ਗੀ ਇਹ। ਇੱਥੇ ਨਾਲੇ ਮੰਮੀ ਜੀ ਬੈਠੇ ਸੀਗੇ, ਆਪਾਂ ਗੱਲਾਂ ਬਾਤਾਂ ਕਰ ਰਹੇ ਸੀਗੇ, ਨਾਲੇ ਆਪਾਂ ਕਰ ਰਹੇ ਸੀ ਕੰਮ ਧੰਦੇ। ਆਹ ਦੇਖੋ, ਸਾਡਾ ਬੂਰਾ ਕੱਟਾ ਹਜੇ ਵੀ ਬਾਲਟੀ ਨਾਲ ਪਾਣੀ ਪੀਣ ਨਹੀਂ ਲੱਗਿਆ, ਚੁੰਗਣੀ ਨਾਲ ਪਾਣੀ ਪੀਂਦਾ। ਤਿੰਨ ਤਿੰਨ ਚੁੰਗਣੀਆਂ ਪਿਆਉਂਦੇ ਜੀ ਇਹਨੂੰ, ਫਿਰ ਰੱਜ ਲੈਂਦਾ ਪਾਣੀ ਨਾਲ। ਨਹੀਂ ਹੁਣ ਸਿਆਣਾ ਹੋ ਗਿਆ ਕਿ ਥੋੜ੍ਹੇ ਪਾਣੀ ਨਾਲ ਸਬਰ ਨਹੀਂ ਆਉਂਦਾ। 4 ਲੀਟਰ ਦੀ ਚੁੰਗਣੀ ਹੈ ਜੀ, ਤਿੰਨ ਚੁੰਗਣੀਆਂ ਪਿਆ ਦਿੰਦੇ ਹਾਂ, 12 ਲੀਟਰ ਪਾਣੀ ਇਹਨੂੰ ਇੱਕ ਟਾਈਮ ਦਾ ਪਿਆ ਦਿੰਦੇ ਹਾਂ। ਇੱਕ ਤਾਂ ਆਰਾਮਦਾਰੀ ਹੈ ਜੀ, ਖੁੱਲ੍ਹਾ ਪਾਣੀ ਪੀ ਲੈਂਦਾ ਚੁੰਗਣੀ ਨਾਲ, ਨਹੀਂ ਤਾਂ ਫਿਰ ਕਟਰੂ ਅੱਧਾ ਕੁ ਪੀ ਲਿਆ, ਅੱਧਾ ਛੱਡ ਤਾ, ਐਂ ਕਰੀ ਜਾਂਦੇ ਰਹਿੰਦੇ ਨੇ। ਚੁੰਗਣੀ ਨਾਲ ਕੁਛ ਮਰਜ਼ੀ ਪਾ ਦਈਏ ਜੀ ਇਹਨਾਂ ਨੂੰ। ਇਹਨੂੰ ਚਾਹੇ ਆਪਾਂ ਲੱਸੀ 'ਚ ਤੇਲ, ਲੱਸੀ ਪਿਆ ਦਿੰਦੇ ਹਾਂ ਸਵੇਰੇ, ਲੀਟਰ ਕੁ ਲੱਸੀ 'ਚ ਤੇਲ ਪਾ ਕੇ ਪਿਆ ਦਿੰਦੇ ਹੈਗੇ। ਉਹ ਪਤਾ ਨਹੀਂ ਜੀ ਕਿਉਂ ਇੰਨਾ ਕਮਜ਼ੋਰ ਆ ਜਾਂ ਕਾਹਤੋਂ ਹੈ ਇਹ। ਨਾਲੇ ਇਹਨੂੰ ਦੁੱਧ ਵੀ ਖੁੱਲ੍ਹਾ ਮਿਲਿਆ, ਨਾਲੇ ਹੁਣ ਵੰਡ ਵੀ ਇਹਨੂੰ ਵਧੀਆ ਪਾਉਂਦੇ ਹਾਂ ਅਸੀਂ, ਬੜੇਵਾਂ ਦੀ ਖਲ ਭਿਉਂ ਕੇ ਸਾਰਾ ਸਮਾਨ ਉਹਨੂੰ ਅੱਡ ਪਾਉਂਦੇ ਹਾਂ ਇੱਕ ਬਠਲੀ। ਪਤਾ ਨਹੀਂ ਕਾਹਤੋਂ ਇਹਦੀ ਗਲੀਟ ਇਹਦੀ ਮਾਂ ਵਰਗੀ ਹੋਈ ਹੈ। ਮਾਂ ਨੇ ਇਹਦੀ ਬਹੁਤ ਅਸੀਂ ਬਹੁਤ ਵਧੀਆ ਤਰੀਕੇ ਨਾਲ ਪਾਲੀ ਹੈ, ਪਰ ਫਿਰ ਵੀ ਪਤਾ ਨਹੀਂ ਕਿਉਂ ਇਹ ਨਾ ਪਤਲੇ ਪਿੰਡੇ ਦੇ ਨੇ ਇਹ ਡੰਗਰ, ਜਮੀ ਪਤਲਾ ਪਿੰਡਾ ਇਹਨਾਂ ਦਾ, ਦੁੱਧ ਵੀ ਬਹੁਤ ਕੱਢਦੀਆਂ ਨੇ, ਤਾਂ ਹੀ ਇਹ ਮੋਟੇ ਚਮੜੇ ਦਾ ਪਸ਼ੂ ਮੋਟਾ ਜਿਹਾ ਹੋ ਜਾਂਦਾ, ਪਰ ਉਹ ਦੁੱਧ ਨਹੀਂ ਕੱਢਦੀਆਂ ਗੀਆਂ। ਇਹ ਬਿਲਕੁਲ ਹੀ ਪਤਲੇ ਚਮੜੇ ਦੀਆਂ ਨੇਗੀਆਂ। ਇਹ ਰਵਾ ਹੀ ਐਸਾ ਸੀ, ਇਹਨਾਂ ਦੀ ਮਾਂ ਵੀ ਐਂ ਸੀਗੀ, ਪਤਲਾ ਚਮੜਾ ਸੀ ਬਹੁਤ ਜ਼ਿਆਦਾ ਇਹਨਾਂ ਦਾ। ਉਹ ਵੀ ਐਂ ਮੋਟੀ ਨਹੀਂ ਹੁੰਦੀ, ਦੁੱਧ ਵਧੀਆ ਦਿਆ ਕਰਦੀ, ਛੋਟੇ ਜਿਹੇ ਕੱਦ ਦੀ ਸੀ। ਆਹ ਮੈਂਸ ਜਿੱਡੀ ਜਿੱਡੀ ਕੁ ਆਹ ਮੈਂਸ ਹੈਗੀ, ਪਰ ਦੁੱਧ ਉਹਦੇ ਥੱਲੇ 12-13 ਲੀਟਰ ਦੁੱਧ ਆਰਾਮ ਨਾਲ ਸੀਗਾ। ਛੋਟੇ ਜਿਹੇ ਕੱਦ ਦੀ ਸੀ, ਨਾਲੇ ਉਹ ਖਾਂਦੀ ਵੀ ਘੱਟ ਸੀ।
ਹੁਣ ਜੀ ਆਪਾਂ ਇਹਨਾਂ ਦੇ ਕੱਢ ਲਾਂਗੇ ਧਾਰਾਂ, ਇਹਨਾਂ ਮੂਹਰੇ ਪਾ ਦਾਂਗੇ ਆਪਾਂ ਜਿਹੜਾ ਆਪਾਂ ਸਮਾਨ ਇਹਨਾਂ ਦਾ ਭਿਉਂ ਰੱਖਿਆ, ਇਹਨਾਂ ਨੂੰ ਪਾ ਦਾਂਗੇ। ਤੇ ਇੱਕ ਮੇਰੇ ਵੀਰ ਨੇ ਕਮੈਂਟ ਕਰਿਆ ਸੀ, ਕਹਿੰਦੇ ਤੁਸੀਂ ਵੀ ਇਹ ਸ਼ੱਕਰ ਪਾਉਂਦੇ ਹੋ, ਕਿਸ ਤਰ੍ਹਾਂ ਪਾਉਂਦੇ ਹੋ, ਕਿੰਨੀ ਕੁ ਪਾਉਂਦੇ ਹੋਗੇ ਭਿਉਂ ਕੇ ਰਾਤ ਨੂੰ? ਅਸੀਂ ਜੀ ਜਿੰਨੀਆਂ ਮੱਝਾਂ ਨੇ ਉਨੀ ਕੁ ਇੱਕ ਕੌਲੀ ਲਾ ਰੱਖੀ ਇਹਨਾਂ ਦੀ, ਇੱਕ ਇੱਕ ਕੌਲੀ ਪਾ ਦਿੰਦੇ ਹਾਂ ਸਾਰੀਆਂ ਦੀ ਤੇ ਉਨਾ ਕੁ ਪਾਣੀ ਪਾ ਦਿੰਦੇ ਹਾਂ ਹਿਸਾਬ ਨਾਲ। ਸਵੇਰ ਨੂੰ ਫਿਰ ਵੰਡੇ ਸਿਰ ਦਾ ਸਾਰੀਆਂ ਨੂੰ ਬੱਠਲੀ ਦਾ ਹਿਸਾਬ ਲੈ ਲੈਂਦੇ ਹਾਂ, ਸਾਰੀਆਂ ਨੂੰ ਓਨਾ ਓਨਾ ਪਿਆ ਦਿੰਦੇ ਹੈਗੇ। ਇੱਕ ਇੱਕ ਕੌਲੀ ਸ਼ੱਕਰ ਦੀ ਪਿਆ ਦਿੰਦੇ ਹਾਂ ਜੀ ਆਪਾਂ। ਕੌਲੀ ਲਾਈ ਹੋਈ ਆਪਾਂ ਡੱਬੇ ਦੇ ਵਿੱਚ, ਉਹਦੇ ਨਾਲ ਸਾਰੀਆਂ ਨੂੰ ਆਪਾਂ ਉਹਨਾਂ ਨਾਲ ਦੇਖ ਕੇ ਪਾ ਦਿੰਦੇ ਹਾਂ। ਸਾਰਾ ਵੜੇਵੇਂ ਦੇ ਖਲ, ਬੱਤੀਆਂ ਵਿੱਚ ਲੇਟੀ, ਆਪਾਂ ਤਿੰਨੇ ਚੀਜ਼ਾਂ ਰਲਾ ਕੇ ਭਿਉਂ ਦਿੰਦੇ ਹਾਂ। ਤਿੰਨਾਂ ਨੂੰ ਵੰਡੇ ਸਿਰ ਪਾ ਦਿੰਦੇ ਹਾਂ ਦੁੱਧ ਵਾਲੀਆਂ ਨੂੰ, ਤੇ ਉਹਨੂੰ ਆਪਾਂ ਥੋੜ੍ਹੀ ਜਿਹੀ ਦੂਜੀ ਲੇਟੀ, ਥੋੜ੍ਹੀ ਜਿਹੀ ਸਰ੍ਹੋਂ ਵਾਲੀ ਲੇਟੀ ਪਾਈ ਜਾਂਦੇ ਹਾਂ। ਵਿੱਚ ਦੀ ਕਹਿ ਦਿੰਦੇ ਸਾਉਣ ਦੇ ਮਹੀਨੇ 'ਚ ਸਰ੍ਹੋਂ ਦੀ ਲੇਟੀ ਪਾਉਣੀ ਨਹੀਂ ਚਾਹੀਦੀ। ਫਿਰ ਜੀ ਕੀ ਕਰੀਏ ਹੁਣ, ਉਹਦਾ ਸੂਣ ਦਾ ਟਾਈਮ ਵੀ ਨੇੜੇ, ਜੇ ਹੁਣ ਨਾ ਸੇਵਾ ਕਰੀ ਫਿਰ ਕਰਾਂਗੇ ਵੀ ਕਦੋਂ? ਤੇ ਬਾਕੀ ਆਪਾਂ ਉਹਦੇ ਲਿਓਟੇ ਵਾਸਤੇ ਵੀ ਦਵਾਈ ਚਲਾ ਰੱਖੀ ਹੈ, ਪਰ ਤਾਰਦੀ ਬਹੁਤ ਘੱਟ ਤਾਰਦੀ, ਉਹਨੇ ਤਾਰੇ ਨਹੀਂ ਹਜੇ ਤੱਕ ਕੁਛ ਵੀ। ਪਤਾ ਨਹੀਂ ਜੀ ਕੀ, ਪਹਿਲਾਂ ਝੋਟੀਆਂ ਨੂੰ ਅੱਗੇ ਵਧੀਆ ਕਰ ਲੈਂਦੀ ਸੀ, ਹੁਣ ਤਾਂ ਤੁਰਤ ਪੈਰ ਜਿਹੜਾ ਤਾਰਦੇ ਨੇ ਓਨਾ ਕੁ ਤਾਰਦੀਆਂ ਨੇ। ਪਹਿਲਾਂ ਤਾਂ ਜਮੀ ਐਂ ਲੱਗਦਾ ਵੀ 10ਵਾਂ ਮਹੀਨਾ ਲੱਗ ਰਿਹਾ, ਹੁਣ ਐਂ ਲੱਗਦਾ ਜਿਵੇਂ 6-7 ਮਹੀਨਿਆਂ ਦੀ ਗੱਭ ਹੋਵੇ ਉਹ ਲਿਓਟਾ ਦੇਖ ਕੇ ਤਾਂ। ਤੇ ਇੱਕ ਹੋਰ ਕਮੈਂਟ ਆਇਆ ਸੀ ਵੀ ਤੁਸੀਂ ਨਾ ਉਹਨੂੰ ਮੱਝ ਨੂੰ ਮਿਸ਼ਰੀ ਤੇ ਮਾਸਰੀ ਤੇ ਘਿਓ ਪਾਓ। ਅਸੀਂ ਜ਼ਰੂਰ ਪਾਵਾਂਗੇ ਵੀਰੇ। ਹੁਣ ਅਸੀਂ ਇੱਕ ਵਾਰੀ ਕਾੜੇ ਜਿਹੇ ਨੂੰ ਦੇਣ ਲੱਗ ਰਹੇ ਹਾਂ ਆਪਾਂ ਗੁਲਕੰਦ ਤੇ ਉਹ ਸਾਰਾ ਕੁਝ ਉਬਾਲ ਕੇ ਆਪਾਂ ਇਹਨੂੰ ਪਾਉਣੇ ਹੈਗੇ। ਉਦਣ ਜਿੱਦਣ ਦੀ ਸੂਈ ਆਪਾਂ ਉਦਣ ਦੇ ਹੀ ਪਾਉਣੇ ਆ ਇਹਨੂੰ, ਉਹਦੇ ਨਾਲ ਕੁਛ ਤਾਂ ਫਰਕ ਪਿਆ ਦੁੱਧ ਦਾ। ਘਿਓ ਵੀ ਅਸੀਂ ਇਹਨੂੰ ਚਾਰਤਾ ਜੀ 2-3 ਕਿੱਲੋ, ਪਰ ਪਤਾ ਨਹੀਂ ਜੀ ਐਤਕੀਂ ਜਦੋਂ ਇਹਦਾ ਲਿਓਟ ਹੀ ਨਹੀਂ ਇੰਨਾ ਹੈਗਾ ਗਾ, ਫਿਰ ਦੁੱਧ ਵੀ ਕਿੱਥੋਂ ਕੱਢੂਗੀ? ਭਾਂਡੇ ਨਾਲ ਹੀ ਦੁੱਧ ਹੁੰਦਾ ਜੀ, ਜਿਹੜੇ ਪਸ਼ੂ ਦਾ ਭਾਂਡਾ ਹੋਊਗਾ ਉਸ ਥੱਲੇ ਦੁੱਧ ਹੋਊਗਾ। ਐਤਕੀਂ ਤਾਰੇ ਨਹੀਂ, ਪਤਾ ਨਹੀਂ ਇਹੋ ਜਿਹਾ ਕੀ ਬਣਿਆ ਇਹਨੂੰ। ਕਟਰੂ ਆਪਾਂ ਇਹਨਾਂ ਦੇ ਛੱਡਦੇ ਨਹੀਂ ਜੀ, ਆਪਾਂ ਹੀ ਚੋਂਦੇ ਹਾਂ ਮੱਝਾਂ ਨੂੰ ਇਹਨਾਂ ਨੂੰ। ਕਟਰੂ ਤਾਂ ਆਪਾਂ ਉਹਦੀ ਕੀ ਕਹਿਣਾ, ਮਹੀਨਾ 20 ਦਿਨ ਆਪਾਂ ਜ਼ਿਆਦਾ ਉਹ ਕਰਦੇ ਹਾਂ ਕਿ ਨਹੀਂ, ਆਪਾਂ ਹੀ ਪੀਣ ਲਾਤੇ ਸੀ ਦੋਨੇ ਕੱਟੇ। ਬਾਕੀ ਇਹਦੇ ਕਟਰੂ ਤਾਂ ਅਸੀਂ ਪਹਿਲੇ ਦਿਨੋਂ ਐਂ ਪਿਆਉਂਦੇ ਹਾਂ, ਭਾਂਡਿਆਂ 'ਚ ਹੀ ਪਾ ਦਿੰਦੇ ਸੀ। ਐਤਕੀਂ ਤਾਂ ਚੁੰਘਣੀ ਤੇ ਲਾ ਲਿਆ, ਕਿਉਂਕਿ ਛੋਟੇ ਹੁੰਦੇ ਨੇ ਚੁੰਘਿਆ ਨਹੀਂ। ਪਰ ਪਹਿਲਾਂ ਵੀ ਜਿਹੜੇ ਇਹਦੀ ਝੋਟੀ ਪਾਲੀ ਹੈਗੀ, ਅਸੀਂ ਭਾਂਡੇ 'ਚ ਪਾ ਦੇਣਾ ਦੁੱਧ, ਐਂ ਪੀ ਲੈਣਾ ਇਹਨਾਂ ਨੇ। ਕਟਰੂ ਨੂੰ ਐਂ ਮੰਡ ਹੁੰਦਾ ਜੀ ਇਹ ਮੈਂਸ ਦੇ ਤਾਂ, ਹੋਰ ਨਹੀਂ ਜੀ ਪੀਂਦੇ, ਹੋਰ ਚੁੰਘਾਉਣੇ ਪੈਂਦੇ ਨੇ। ਇਹਦੇ ਕਟਰੂ ਤਾਂ ਅਸੀਂ ਬਹੁਤ ਘੱਟ ਛੱਡਦੇ ਹਾਂ ਪਹਿਲੇ ਦਿਨ ਤੋਂ ਹੀ। ਪਹਿਲਾਂ ਇਹ ਵੀ ਸਾਰੀਆਂ ਝੋਟੀ ਇਹ ਵੀ ਅਸੀਂ ਐਂ ਪਾਲੀ ਹੈ ਜੀ, ਭਾਂਡੇ 'ਚ ਬੱਠਲ 'ਚ ਬੱਠਲੀ ਦੁੱਧ ਪਾ ਦੇਣਾ ਇਹਨਾਂ ਨੂੰ, ਇਹ ਪੀ ਜਾਂਦੇ ਸੀਗੇ। ਆਹ ਝੋਟੀ ਜੀ ਹੁਣ ਤਾਂ ਆਪਣੀ ਮਾੜੀ ਜਿਹੀ ਠੀਕ ਲੱਗਦੀ ਹੈ। ਛਾਂਪ ਦਾ ਫਰਕ ਤਾਂ ਥੋੜ੍ਹਾ ਜਿਹਾ ਹੈਗਾ ਜੀ, ਪਰ ਫਿਰ ਵੀ ਠੀਕ ਹੋ ਗਈ, ਲੱਤ ਜੀ ਸਹੀ ਲਾਉਣ ਲੱਗ ਗਈ ਹੁਣ ਤਾਂ। ਚੱਲ ਮਹੀਨੇ 20 ਦਿਨਾਂ 'ਚ ਭਰ ਜੂਗੀ ਇਤਨੇ। ਝੋਟੀ ਹੈ ਜੀ, ਨਵਾਂ ਹੱਡ ਹੈ, ਚੱਲ ਹੋ ਜੂਗਾ ਹੌਲੀ ਹੌਲੀ ਠੀਕ। ਜੇ ਸਿਆਣੀ ਮੱਝ ਹੁੰਦੀ ਫਿਰ ਤਾਂ ਔਖਾ ਹੋ ਜਾਂਦਾ। ਜਿੰਨੀ ਕੁ ਸੇਵਾ ਕਰਾਂਗੇ ਓਨਾ ਕੁ ਵਿਚਾਰੀ ਦੁੱਧ ਦੇਈ ਜਾਂਦੀ। ਕੀ ਕਰੇ, ਇਹ ਵੀ ਬਹੁਤ ਦੁੱਖ ਝੱਲਿਆ ਇਹਨੇ ਵੀ ਵਿਚਾਰੀ ਨੇ। ਚੱਲ ਐਂ ਵੀ ਇੰਨਾ ਸ਼ੁਕਰ ਹੈ ਮਿਲੀ ਜਾਂਦੀ ਹੈ, ਕਿਉਂਕਿ ਹਜੇ ਗਾਹਾਂ ਨਵੀਂ ਨਹੀਂ ਹੈਗੀ ਹਜੇ ਇਹ, ਇਸ ਕਰਕੇ ਦੁੱਧ ਦੇਈ ਜਾਂਦੀ ਹੈਗੀ। ਆਪਾਂ ਕੱਢ ਲੈਂਦੇ ਹਾਂ ਜੀ ਆਪਣੀ ਇਹ ਮੱਝ ਦੀ ਧਾਰ।
ਕਹਿਣ ਨੂੰ ਤਿੰਨ ਮੱਝਾਂ ਨੇ ਜੀ ਆਪਣੇ, ਦੁੱਧ ਤਾਂ ਦੋ ਜਿੰਨਾ ਵੀ ਨਹੀਂ ਹੈਗਾ। ਇੰਨੇ ਕੁ ਦੁੱਧ ਨਾਲ ਸਾਨੂੰ ਨਹੀਂ ਵਧੀਆ ਲੱਗਦਾ। ਸਸਤਾ 10 ਪਲੱਸ ਦੁੱਧ ਹੋਵੇ ਫਿਰ ਮੈਂਸ ਨੂੰ 10 ਲੀਟਰ ਦੁੱਧ ਕੱਢੀਏ ਫੇਰ ਆਉਂਦਾ ਜੀ। ਪਸ਼ੂ ਰੱਖਣ ਫਿਰ ਹੀ ਵਧੀਆ ਲੱਗਦੇ ਨੇ। ਜੇ ਆਪਾਂ ਹੁਣ 5-4 ਕਿਲੋ ਦੁੱਧ ਕੱਢਿਆ ਮੈਂਸ ਥੱਲੋਂ, ਕਈ ਕਈ ਕਹਿੰਦੇ ਨੇ ਸਾਡੇ ਦੋਨੇ ਡੰਗਾਂ 7 ਲੀਟਰ ਦੁੱਧ ਦਿੰਦੀ ਹੈ ਸਾਡੇ ਮੱਝ ਆਏ ਆ, ਪਰ ਆਪਣੇ ਅੱਜ ਤੱਕ ਕਦੇ ਐਂ ਨਹੀਂ ਹੋਇਆ, ਕਿਉਂਕਿ ਪਹਿਲਾਂ ਝੋਟੀ ਵੀ ਸਾਡੇ ਘਰੇ ਸੂੰਦੀ ਹੈ ਤਾਂ 10 ਲੀਟਰ ਦੁੱਧ ਹੁੰਦਾ ਜੀ ਉਹ ਥੱਲੇ ਤਿਆਰ। ਤੇ ਘੱਟ ਦੁੱਧ ਵਾਲੀ ਮੈਂਸ ਤਾਂ ਆਪਾਂ ਨੂੰ ਵਧੀਆ ਨਹੀਂ ਲੱਗਦੀ। 10 ਲੀਟਰ ਦਾ ਹੋਵੇ ਜੀ, ਚੱਲ ਕੋਈ ਵੀ ਪਸ਼ੂ ਹੈ, ਨਹੀਂ ਕੋਈ ਨਸਲ ਦਾ ਪਸ਼ੂ ਹੈਗਾ, ਚਾਹੇ ਊਂ ਰੱਖਿਆ ਹੋਇਆ ਪਸ਼ੂ, 10 ਲੀਟਰ ਦੁੱਧ ਤਾਂ ਪਸ਼ੂ ਥੱਲੇ ਹੋਵੇ, ਫੇਰ ਹੀ ਰੱਖੇ ਦਾ ਫਾਇਦਾ। ਹੁਣ 6-7 ਲੀਟਰ ਨਾਲ ਤਾਂ ਕੁਛ ਵੀ ਨਹੀਂ ਬਣਦਾ, ਕੁਛ ਕਟਰੂ ਪੀ ਜਾਂਦੇ ਨੇ, ਫਿਰ ਆਪਦੇ ਤਾਂ ਚੋਣ ਨੂੰ ਕੁਛ ਵੀ ਨਹੀਂ ਰਹਿੰਦਾ। ਇਹ ਵੀ ਇਹਦੇ ਹੁੱਡੇ ਮਾਰੀ ਜਾਂਦੀ ਰਹਿੰਦੀ ਹੈ। ਇਹ ਥੋੜ੍ਹਾ ਜਿਹਾ ਲੇਟ ਤਾਰਦੀ ਹੈ ਜੀ ਆਪਣੀ ਮੈਂਸ, ਟਾਈਮ ਲਾ ਦਿੰਦੀ ਹੈ ਤਾਰਨ ਨੂੰ। ਨਾਲੇ ਆਪਾਂ ਪਾਈਏ ਨੇ ਇੱਧਰ ਧੂਈ ਮੈਸਾਂ ਨੂੰ। ਥੋੜ੍ਹੀ ਸਾਡੀ ਤੂੜੀ ਟਰਾਲੀ 'ਚ ਖੜ੍ਹੀ ਸੀ, ਉਹ ਤੂੜੀ ਖਰਾਬ ਹੋ ਗਈ। ਵਿੱਚ ਵਿੱਚ ਤੂੜੀ ਸਾਫ਼ ਹੈ, ਵਿੱਚ ਵਿੱਚ ਜਿੱਥੋਂ ਖਰਾਬ ਹੈ ਤੂੜੀ ਆਪਾਂ ਧੂਈ ਪਾ ਦਿੰਦੇ ਹਾਂ ਇੱਥੋਂ ਚੱਕ ਕੇ। ਬਾਹਰ ਖੜ੍ਹੀ ਸੀ ਟਰਾਲੀ, ਬਸ ਲਿਫਾਫਾ ਜਿਹਾ ਪਾਇਆ ਸੀ ਉਹਨਾਂ ਨਾਲ, ਕਿਤੇ ਸਾਈਡਾਂ ਸੂਡਾਂ 'ਚੋਂ ਕਿਤੇ ਪਾਣੀ ਪੈ ਗਿਆ ਪਿਛਵਾੜ ਨਾਲ, ਉਨੀ ਕੁ ਤੂੜੀ ਖਰਾਬ ਹੋ ਗਈ ਜੀ ਆਪਣੀ। ਉਹਦੀ ਹੁਣ ਧੂਈ ਪਾ ਦਿੰਦੇ ਹੈਗੇ। ਧਾਰਾਂ ਡੁੱਕੀ ਕੱਢ ਕੇ ਆਪਾਂ ਕੇਰਾਂ ਦੁੱਧ ਬਾਅਦ ਸਾਂਭ ਕੇ ਫਿਰ ਇਹਨਾਂ ਥੱਲੇ ਬਾਹਰ ਦੇ ਥੱਲੇ ਵੀ ਗੱਦੇ ਲਾ ਦਾਂਗੇ ਜੀ। ਫਿਰ ਇਹ ਆਰਾਮ ਨਾਲ ਆਪਦਾ ਬੈਠੀਆਂ ਰਹਿੰਦੀਆਂ ਨੇਗੀਆਂ। ਹੁਣ ਤਾਂ ਵਾਹਵਾ ਲੱਗਣ ਲੱਗ ਗਈ ਜੀ ਕੱਟੀ। ਪਹਿਲਾਂ ਤਾਂ ਐਂ ਸੀ ਵੀ ਜਮੀ ਕਮਜ਼ੋਰੀ ਇਹਦਾ ਕੁਛ ਬਣਨਾ ਹੀ ਨਹੀਂਗਾ, ਪਰ ਹੁਣ ਤਾਂ ਵਧੀਆ ਉਹ ਹੋ ਗਈ, ਠੀਕ ਹੋ ਗਈ, ਕਿਉਂਕਿ ਆਪਾਂ ਦੁੱਧ ਦਾ ਲਾਲਚ ਚੋਣ ਦਾ ਇੰਨਾ ਕਰਦੇ ਨਹੀਂ, ਚੱਲ ਇਹ ਵੀ ਪਲ ਜੂਗੀ ਵਿਚਾਰੀ। ਜੇ ਕੱਟੀਆਂ ਹੋਣਗੀਆਂ ਗਾਹਾਂ ਅੱਗੇ ਆਪਾਂ ਨੂੰ ਡੰਗਰ ਲੈਣ ਦੀ ਲੋੜ ਨਹੀਂ ਪੈਂਦੀ, ਜੇ ਘਰ ਦੀਆਂ ਕੱਟੀਆਂ ਪਲੀ ਜਾਣਗੀਆਂ। ਜੇ ਹੁਣ 2 ਸੇਰ ਦੁੱਧ ਪਿੱਛੇ ਆਪਾਂ ਕਟਰੂ ਗਾਲ ਦਾਂਗੇ, ਉਹਦਾ ਕੋਈ ਫਾਇਦਾ ਵੀ ਨਹੀਂ ਜੀ, ਕਿਉਂਕਿ ਦੁੱਧ ਦਾ ਉਨਾ ਪੈਸਾ ਨਹੀਂ ਆਉਂਦਾ ਜਿੰਨਾ ਆਪਾਂ ਨੂੰ ਪੈਸਾ ਕਟਰੂ ਦੇ ਜਾਂਦੇ ਨੇ। ਜੇ ਵਧੀਆ ਤਰੀਕੇ ਨਾਲ ਆਪਾਂ ਝੋਟੀ ਪਾਲਾਂਗੇ, 3, 3.25 ਸਾਲ ਦੀ ਝੋਟੀ ਆਪਣੀ ਸੂ ਪੈਂਦੀ ਹੈਗੀ, ਤਾਂ ਉਹ ਲੱਖ ਰੁਪਏ ਦੀ ਝੋਟੀ ਹੈ ਜੀ। ਅੱਜ ਤਾਂ ਜੇ ਇੱਕ ਸੂਆ ਮੈਂਸ ਦਾ ਦੁੱਧ ਆਪਾਂ, ਇੱਕ ਸੂਆ ਲੱਖ ਰੁਪਏ ਦਾ ਦੁੱਧ ਆਪਾਂ ਪਾ ਵੀ ਨਹੀਂ ਸਕਦੇ। 3 ਲੀਟਰ ਦੁੱਧ ਨਿਆਣੇ ਕਟਰੂ ਨੂੰ, 3 ਲੀਟਰ ਦੁੱਧ ਜੀ, ਉਸ ਤੋਂ ਬਾਅਦ ਘਟਾ ਘਟਾ ਕੇ ਲੀਟਰ ਲੀਟਰ ਤੇ ਅਸੀਂ ਲੈਣ। 3 ਮਹੀਨੇ ਅਸੀਂ ਦੁੱਧ ਵਧੀਆ ਪਿਆਉਂਦੇ ਹਾਂ ਕਟਰੂ ਨੂੰ। ਬਸ ਦੋ ਥਣ ਹੀ ਆਪਾਂ ਇਹਦੇ ਦੋ ਪੂਰੇ ਚੁੰਘਾ ਦਿੰਦੇ ਹਾਂ ਜਮਾਂ, ਕੀ ਕਹਿਣਾ, ਉਹ 'ਚ ਧਾਰਾਂ ਮਾੜੀਆਂ ਮੋਟੀਆਂ ਰਹਿ ਜਾਂਦੀਆਂ ਹੁਣ, ਦੋ ਥਣਾਂ ਦੁੱਧ ਆਪਾਂ ਕੱਢ ਲੈਂਦੇ ਹਾਂ। ਐਤਕੀਂ ਤਾਂ ਜੀ ਬਿਲਕੁਲ ਵੀ ਭਾਂਡਾ ਇਹਦਾ ਹੈ ਨਹੀਂ ਗਾ। ਅੱਗੇ ਤਾਂ ਐਡਾ ਲਵਾਸ ਹੋਇਆ ਕਰਦਾ, ਇਹ ਤੋਂ ਬੈਠਿਆ ਵੀ ਨਹੀਂ ਜਾਂਦਾ ਸੀਗਾ। ਜੇ ਬਹਿੰਦੀ ਵੀ ਨਾ ਜੇ ਧਾਰ ਦੇ ਟਾਈਮ, ਦੁੱਧ ਆਪਦੇ ਆਪੇ ਥਣਾਂ ਚੋਂ ਨਿਕਲੀ ਜਾਂਦਾ। ਐਨੀ ਪੋਲੀ ਇਹਦੀ ਧਾਰ ਸੀ ਤੇ ਐਡਾ ਇਹਦਾ ਲਵਾਸ ਹੋਇਆ ਕਰਦਾ। ਜਦੋਂ ਇਹਨੇ ਗੱਦੇ ਤੇ ਵੀ ਬੈਠਣਾ ਤੇ ਦੁੱਧ ਥੱਲੇ ਐ ਨਿਕਲੀ ਜਾਣਾ ਇਹਦੇ ਥਣਾਂ ਚੋਂ, ਮਾੜੀ ਮੋਟੀ ਦਾਬ ਚ ਆ ਜਾਣਾ ਥਣ। ਐਤਕੀਂ ਕੁਛ ਵੀ ਨਹੀਂ, ਐਤਕੀਂ ਤੋਕੜਾਂ ਵਾਂਗੂ ਖੜੀ ਹੈ ਜੀ ਇਹ। ਪਤਾ ਨਹੀਂ ਜੀ ਕੀ ਬਣਿਆ ਇਹਦੇ ਨਾਲ। ਅਸੀਂ ਬਸ ਪਹਿਲਾਂ ਵਧੀਆ ਰਹਿੰਦੇ ਜੀ, ਪਹਿਲਾਂ ਸੂਣ ਤੋਂ ਪਹਿਲਾਂ ਹੀ ਵੇਚ ਲੈਂਦੇ। ਨਾਲੇ ਸਲਾਹ ਕਰੀ ਸੀ ਵੇਚਾਂਗੇ ਵੀ ਕੋਈ ਵਧੀਆ ਝੋਟੀ ਪਾਵਾਂਗੇ, ਚੱਲ ਵੀ ਜਿਹੜਾ ਵਟਾ ਜੂਗੀ 70-80 ਹਜ਼ਾਰ ਇਹ ਕੁਛ ਪਾ ਕੇ ਹੋਰ ਵੀ 1.25 ਲੱਖ ਦੀ ਵਧੀਆ ਝੋਟੀ ਲਿਆਵਾਂਗੇ ਕੋਈ। ਪਰ ਜਿਹੜਾ ਕਰਮਾਂ 'ਚ ਹੁੰਦਾ ਜੀ ਉਹੀ ਬਣਦਾ, ਆਪਣੇ ਸੋਚੇ ਨਾਲ ਕੁਛ ਨਹੀਂ ਬਣਦਾ। ਇੱਥੇ ਆਪਾਂ ਇਹਦਾ ਬਣਾਉਣ ਲੱਗ ਰਹੇ ਹਾਂ ਜੀ ਕਾੜਾ। ਇੱਕ ਪੈਟਕ ਆਪਣਾ ਗੁਲਕੰਦ ਦਾ ਖਤਮ ਹੋ ਗਿਆ ਪਹਿਲਾਂ ਵਾਲਾ, ਹੁਣ ਨਵਾਂ ਪੈਟਕ ਲਾਇਆ ਜੀ ਆਪਾਂ। ਇਹ ਆਪਾਂ ਕਾੜਾ ਇਹਨੂੰ ਉਦਣ ਦੇ ਹੀ ਪਿਆਉਣ ਲੱਗ ਰਹੇ ਹੈਗੇ। ਅਸੀਂ ਹਰੇਕ ਡੰਗਰ ਨੂੰ ਇਹ ਜ਼ਰੂਰ ਪਿਆਉਂਦੇ ਹਾਂ ਜੀ ਕਾੜਾ, ਗੁਲਕੰਦ ਤੇ ਮਿਸ਼ਰੀ ਤੇ ਸੌਂਫ ਤੇ ਚਿੱਟਾ ਜੀਰਾ ਪਾ ਲੈਂਦੇ। ਚਿੱਟਾ ਜੀਰਾ ਵੀ ਆਪਣੇ ਖਤਮ ਹੋ ਗਿਆ ਸੀਗਾ, ਚਿੱਟਾ ਜੀਰਾ ਪਾ ਲੈਂਦੇ ਹਾਂ। ਤੇ ਸਰਦੀ 'ਚ ਆਪਾਂ ਇਹ 'ਚ ਗੁੜ ਪਾਉਂਦੇ ਹਾਂ ਜੀ, ਗੁੜ ਪਾ ਲੈਂਦੇ ਹਾਂ, ਕਿਉਂਕਿ ਹੁਣ ਗਰਮੀ ਹੈ, ਗੁੜ ਬਾਹਲਾ ਜੀ ਪਸ਼ੂ ਨੂੰ ਗਰਮੈਸ਼ ਕਰੂਗਾ। ਇਸ ਕਰਕੇ ਤਿੰਨ ਚੀਜ਼ਾਂ। ਹੁਣ ਚਿੱਟਾ ਜੀਰਾ ਆਪਣਾ ਖਤਮ ਹੋ ਗਿਆ ਸੀ, ਇੱਥੋਂ ਮਿਲਿਆ ਨਹੀਂਗਾ, ਤੇ ਹੁਣ ਸ਼ਹਿਰ ਗਏ ਤਾਂ ਲੈ ਕੇ ਆਵਾਂਗੇ। ਕੁਛ ਗੁਲਕੰਦ ਆਪਾਂ ਉਹ ਪੈਟਕ 'ਚੋਂ ਪਾ ਲਈ ਸੀ, ਉਹ ਖਤਮ ਹੋ ਗਿਆ, ਆਪਾਂ ਨਵੇਂ ਪੈਟਕ 'ਚੋਂ ਪਾ ਲੈਂਦੇ ਹਾਂ ਕੁਛ। ਇਹ ਤਾਂ ਆਪਾਂ ਜੀ ਡੰਗਰ ਨੂੰ ਆਏ ਹਰੇਕ ਡੰਗਰ ਨੂੰ ਆਪਾਂ ਇਹ ਕਾੜਾ ਜ਼ਰੂਰ ਪਿਆਉਂਦੇ ਹੈਗੇ, ਕਿਉਂਕਿ ਇਹਦੇ ਨਾਲ ਤਾਂ ਪਸ਼ੂ ਦੁੱਧ ਚੜ੍ਹ ਜਾਂਦਾ, ਨਾਲੇ ਅੰਦਰੋਂ ਸਾਫ਼ ਹੋ ਜਾਂਦਾ ਪਸ਼ੂ ਦਾ, ਨਾਲੇ ਅੱਗੇ ਛੇਤੀ ਨਵਾਂ ਹੋ ਜਾਂਦਾ। ਸੌਂਫ ਵੀ ਪਾਉਂਦੇ ਜੇ ਆਪਾਂ, ਇੱਕ ਮੁੱਠੀ ਸੌਂਫ ਦੀ ਪਾ ਲੈਂਦੇ ਹਾਂ। ਬਹੁਤ ਸੋਹਣੇ ਸੋਹਣੇ ਤੁਸੀਂ ਕਮੈਂਟ ਕਰਦੇ ਹੋ ਜੀ, ਬਹੁਤ ਵਧੀਆ ਲੱਗਦਾ। ਇਸ ਤਰ੍ਹਾਂ ਹੀ ਵੀਡੀਓ ਤੋਂ ਕਮੈਂਟ ਕਰਿਆ ਕਰੋ, ਸਾਨੂੰ ਦੱਸਿਆ ਕਰੋ, ਕਿਉਂਕਿ ਕੁਝ ਸਿੱਖਣ ਨੂੰ ਮਿਲਦਾ ਜੀ, ਆਪਾਂ ਨੂੰ ਪਤਾ ਲੱਗਦਾ। ਇੱਕ ਨੇ ਕਿਹਾ ਸੀ ਵੀ ਤੁਸੀਂ ਗੋਲੀਆਂ ਦੇ ਦਿਓ। ਅਸੀਂ ਗੋਲੀਆਂ ਪਹਿਲਾਂ ਵੀ ਪਹਿਲਾਂ ਆਪਣੀ ਝੋਟੀ ਨੂੰ ਦਿੱਤੀਆਂ ਸੀਗੀਆਂ। ਜਿੰਨ ਚਿਰ ਆਪਾਂ ਗੋਲੀਆਂ ਦੇਈ ਜਾਂਦੇ, ਉਨ ਚਿਰ ਦੁੱਧ ਸਹੀ ਦੇਈ ਜਾਂਦੀ, ਫਿਰ ਹੌਲੀ ਹੌਲੀ ਦੁੱਧ ਉਸੇ ਦੁੱਧ 'ਤੇ ਫੇਰ ਆ ਜਾਂਦੀ ਹੈ। ਇਸ ਕਰਕੇ ਜਿਹੜੀ ਦੇਸੀ ਖੁਰਾਕ ਨਾਲ ਦੁੱਧ ਵਧੂਗਾ ਜੀ ਪਸ਼ੂ, ਉਹੀ ਠੀਕ ਰਹਿੰਦਾ, ਕਿਉਂਕਿ ਇਹ ਕੈਮੀਕਲ ਹੁੰਦੇ ਨੇ ਗੋਲੀਆਂ ਵਗੈਰਾ, ਜਿੰਨਾ ਚਿਰ ਆਪਾਂ ਦੇਈ ਜਾਵਾਂਗੇ ਉਨਾ ਚਿਰ ਦੁੱਧ 'ਤੇ ਰਹੀ ਜਾਂਦੀਆਂ ਨੇ। ਜਦੋਂ ਅਸੀਂ ਦੇਣੋਂ ਹਟ ਗਏ ਗੋਲੀਆਂ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਫਿਰ ਸਾਵੇਂ ਦੁੱਧ 'ਤੇ ਆ ਗਈ ਸੀ ਝੋਟੀ। ਚਲੋ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ ਜੀ, ਨਾਲੇ ਚੈਨਲ ਨੂੰ ਕਰ ਲਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ। ਤੇ ਆਪਣੀ ਵੀਡੀਓ ਦੇ ਵਿੱਚ ਜੇ ਐਡ ਆਉਂਦੀ ਹੈ ਨਾ, ਸਕਿੱਪ ਨਾ ਕਰਿਆ ਕਰੋ ਪਲੀਜ਼, ਐਡ ਪੂਰੀ ਦੇਖਿਆ ਕਰੋ। ਉਸ ਨਾਲ ਡਾਲਰ ਇਕੱਠੇ ਹੁੰਦੇ ਨੇ ਕਹਿੰਦੇ ਨੇ, ਤੇ ਉਹ ਕੁਛ ਹੋਣਾ ਇਹਨਾਂ ਨਾਲ YouTube ਵਾਲਿਆਂ ਦਾ, ਪਲੀਜ਼ ਉਹਨੂੰ ਸਕਿੱਪ ਨਾ ਕਰਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ ਜੀ।